ਚਾਰ ਸਾਲਾਂ ਦੇ ਪੁੱਤ ਨੂੰ ਮਾਂ ਤੋਂ ਜਬਰੀ ਖੋਹਿਆ, ਥਾਣਾ ਸਦਰ ਖਰੜ ਦੀ ਪੁਲਿਸ ਮਾਂ ਨੂੰ ਬੱਚਾ ਦਿਵਾਉਣ ਦੇ ਹਾਈ ਕੋਰਟ ਦੇ ਹੁਕਮਾਂ ਨੂੰ ਮੰਨਣ ਤੋਂ ਇਨਕਾਰੀ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਜਬਰੀ ਖੋਹੇ ਗਏ ਚਾਰ ਸਾਲਾ ਪੁੱਤ ਨੂੰ ਪਿਛਲੇ ਪੰਜ ਦਿਨਾਂ ਤੋਂ ਮਿਲਣ ਲਈ ਵਿਲਕਦੀ ਫਿਰਦੀ ਮਾਂ ਦਾ ਪੁਲਿਸ ਤਮਾਸ਼ਬੀਨ ਬਣ ਕੇ ਦੇਖ ਰਹੀ ਹੈ ਤਮਾਸ਼ਾ। ਮੋਰਚਾ ਆਗੂਆਂ ਨੇ ਕੀਤਾ ਐਲਾਨ, ਜੇ ਇਸ ਪੀੜਤ ਮਾਂ ਅਮਨਦੀਪ ਕੌਰ ਨੂੰ ਨਾ ਮਿਲਿਆ ਇਨਸਾਫ ਤਾਂ ਕਰਾਂਗੇ ਸਮੂਹ ਜਥੇਬੰਦੀਆਂ ਦੇ ਸਹਿਯੋਗ ਨਾਲ ਵੱਡਾ ਸੰਘਰਸ਼। ਪੀੜਤ ਮਹਿਲਾ ਨੇ ਕਿਹਾ ਕਿ ਮੇਰੇ ਪਤੀ ਮਨਪ੍ਰੀਤ ਸਿੰਘ ਦੇ ਬਾਹਰ ਨਜਾਇਜ਼ ਸਬੰਧ ਹਨ, ਜਿਸ ਕਰਕੇ ਮੇਰਾ ਪਤੀ ਮੇਰੀ ਨਜਾਇਜ਼ ਕਰਦਾ ਹੈ ਕੁੱਟਮਾਰ। ਪੀੜਤ ਮਹਿਲਾ ਨੇ ਕਿਹਾ ਕਿ ਮਾਨਯੋਗ ਹਾਈਕੋਰਟ ਤੋਂ ਬੱਚੇ ਦੀ ਕਸਟਡੀ ਦੇ ਕੇਸ ਦਾ ਫੈਸਲਾ ਹੋਇਆ ਮੇਰੇ ਹੱਕ ਵਿੱਚ, ਮੇਰੀ ਸੱਸ, ਪਤੀ ਤੇ ਦਿਓਰ ਅਣਪਛਾਤੇ ਵਿਅਕਤੀਆਂ ਨਾਲ ਕਿਰਪਾਨਾਂ ਸਮੇਤ ਆਏ ਤੇ ਮੇਰੇ ਬੇਟੇ ਨੂੰ ਜਬਰੀ ਮੈਥੋਂ ਖੋਹ ਕੇ ਲੈ ਗਏ। ਪੀੜਤ ਮਹਿਲਾ ਨੇ ਕਿਹਾ ਕਿ ਜੇਕਰ ਮੇਰਾ ਜਾਂ ਮੇਰੇ ਬੱਚੇ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਸ ਦੇ ਜ਼ਿੰਮੇਵਾਰ ਮੇਰਾ ਪਤੀ ਤੇ ਮੇਰਾ ਸਹੁਰਾ ਪਰਿਵਾਰ ਹੋਵੇਗਾ। ਇਸ ਬਾਰੇ ਜਦੋਂ ਪੀੜਿਤ ਮਹਿਲਾ ਦੇ ਪਤੀ ਮਨਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਸ ਨੇ ਸਾਰੇ ਦੋਸ਼ ਨਕਾਰਦਿਆਂ ਕਿਹਾ ਕਿ ਮੇਰੀ ਪਤਨੀ ਝੂਠ ਬੋਲ ਰਹੀ ਹੈ, ਮੈਂ ਕੋਈ ਕੁੱਟਮਾਰ ਨਹੀਂ ਕੀਤੀ, ਮੇਰੇ ਬੱਚੇ ਨੂੰ ਮੇਰੀ ਪਤਨੀ ਨੇ ਕਿਸੇ ਨੂੰ ਵੇਚ ਦਿੱਤਾ ਸੀ, ਮੈਂ ਆਪਣਾ ਬੱਚਾ ਕਿਸੇ ਹੋਰ ਕੋਲੋਂ ਬਰਾਮਦ ਕੀਤਾ ਹੈ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਪੀੜਤ ਮਾਂ ਅਮਨਦੀਪ ਕੌਰ ਅਤੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਜੋ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਅੱਜ ਤੁਹਾਡੇ ਰਾਹੀਂ ਇੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਪੰਜਾਬ ਨੂੰ, ਐਸਐਸਪੀ ਮੋਹਾਲੀ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਮੈਟਰ ਹੈ, ਬੇਟੀ ਆਈ ਹੈ, ਬੱਚੀ ਆਈ ਹੈ ਤੇ ਅਮਨਦੀਪ ਕੌਰ ਪੁੱਤਰੀ ਕੁਲਵੰਤ ਸਿੰਘ ਪਤਨੀ ਮਨਪ੍ਰੀਤ ਸਿੰਘ ਵਾਸੀ ਪਿੰਡ ਬੁਰਜ ਹਰੀ ਲੁਧਿਆਣਾ, ਲੁਧਿਆਣੇ ਜ਼ਿਲ੍ਹੇ ਤੋਂ ਹੈ, ਰਾਏਕੋਟ ਦੇ ਨੇੜੇ ਪਿੰਡ ਹੈ। ਇਹ ਲੜਕੀ ਆਈ ਹੈ ਬੇਟੀ, ਕਹਿੰਦੀ ਵੀ ਮੇਰਾ ਵਿਆਹ ਹੋਇਆ ਸੈਦਪੁਰ ਪਿੰਡ, ਸੈਦਪੁਰ ਪਿੰਡ ਵਿਆਹ ਹੋਇਆ ਤੇ ਚਾਰ ਸਾਲ ਦਾ ਇਹਦੇ ਕੋਲੇ ਬੱਚਾ ਬੇਟਾ ਜੀ। ਜਿਹੜਾ ਚਾਰ ਸਾਲ ਦਾ ਬੇਟਾ ਹੈ, ਘਰ 'ਚ ਕੋਈ ਡਿਸਪਿਊਟ ਪੈ ਗਿਆ ਜਾਂ ਕਿਸੇ ਤਰ੍ਹਾਂ ਕੋਈ ਗੱਲਬਾਤ ਹੈ, ਆਪਣੇ ਪੇਕਿਆਂ ਚਲੇ ਗਈ। ਹਰ ਇੱਕ ਘਰ ਦੇ ਵਿੱਚ ਮਾੜੀ ਮੋਟੀ ਲੜਾਈ ਝਗੜਾ ਹੋ ਗਿਆ ਜਾਂ ਕਿਸੇ ਤਰ੍ਹਾਂ ਤੰਗ ਪਰੇਸ਼ਾਨੀ ਹੋ ਗਈ, ਕੋਈ ਚਲੇ ਗਈ। ਪਰ ਲੇਕਿਨ ਇਸ ਨੂੰ ਬਾਹਰ ਜਦੋਂ ਮੁੜ ਕੇ ਨਾ ਲਿਆਏ ਤਾਂ ਜਿਹੜਾ ਇੱਕ ਇਹਦੇ ਘਰ ਵਾਲੇ ਨੇ ਜਾਂ ਇਹਦੇ ਸਹੁਰੇ ਪਰਿਵਾਰ ਨੇ ਇੱਕ ਮਾਨਯੋਗ ਹਾਈ ਕੋਰਟ ਕੇਸ ਪਾਤਾ।
ਵੀ ਬੱਚਾ ਜਿਹੜਾ ਕਿਡਨੈਪ ਕਰਕੇ ਰੱਖਿਆ ਵਾ ਮੇਰੇ ਘਰ ਘਰ ਵਾਲੀ ਨੇ, ਪਤਨੀ ਨੇ, ਉਹ ਜਿਹੜਾ ਹਾਈ ਕੋਰਟ ਦੇ ਆਰਡਰ ਨੇ ਇਹ ਤੁਹਾਡੇ ਸਾਹਮਣੇ ਨੇ। ਇਹ ਹਾਈ ਕੋਰਟ ਦੇ ਆਰਡਰਾਂ ਸੁਣਾਈ ਕਰਕੇ ਇਹਨਾਂ ਨੂੰ ਬੁਲਾਇਆ ਗਿਆ, ਇਹ ਪੇਸ਼ ਹੋਏ, ਬੱਚਾ ਲੈ ਕੇ ਪੇਸ਼ ਹੋਏ। ਇਹਨਾਂ ਨੇ ਕਿਹਾ ਮੈਂ ਇਹਦੀ ਮਦਰ ਹਾਂ ਜੀ, ਮੇਰੇ ਕੋਲ ਚਾਰ ਸਾਲ ਦਾ ਬੱਚਾ ਹੈਗਾ, ਇਹਨਾਂ ਨੇ ਮੈਨੂੰ ਘਰੋਂ ਕੱਢਿਆ। ਇਹ ਕਿਸ ਤਰ੍ਹਾਂ ਆਪਣੀ ਸਾਰੀ ਗੱਲ ਦੱਸੀ ਹਾਈ ਕੋਰਟ। ਹਾਈ ਕੋਰਟ 'ਚ ਜਿਹੜਾ ਕਿਡਨੈਪਿੰਗ ਦਾ ਕੇਸ ਮਦਰ ਤੇ ਪਾਇਆ ਸੀ ਉਹ ਖਾਰਜ ਹੋ ਗਿਆ। ਖਾਰਜ ਹੋਣ ਦਾ ਮਤਲਬ ਇਹਦੇ ਹੱਕ 'ਚ ਹੋ ਗਿਆ ਕੇਸ ਵੀ ਹਾਂ ਜੋ ਬੱਚਾ ਹੈ ਸਹੀ ਹੱਥਾਂ 'ਚ ਹੈ, ਕੋਈ ਕਿਡਨੈਪ ਨਹੀਂ ਹੈ। ਪਰ ਉਸ ਤੋਂ ਬਾਅਦ ਜਦੋਂ ਕਿਤੇ ਚਾਰ ਪੰਜ ਦਿਨ ਪਹਿਲਾਂ ਕਿਸੇ ਫੰਕਸ਼ਨ 'ਚ, ਪ੍ਰੋਗਰਾਮ 'ਚ ਮੋਹਾਲੀ ਆਉਂਦੀ ਆਪਣੇ ਪੇਕਿਆਂ ਘਰ ਤੋਂ, ਤਾਂ ਇਹ ਤੋਂ ਬੱਚਾ ਜ਼ਬਰਦਸਤੀ ਪੰਜ ਬੰਦਿਆਂ ਨੇ, ਇੱਥੇ ਸੱਤਾਂ ਨੇ, ਚਾਰਾਂ ਨੇ, ਉਹ ਖੋਹ ਲਏ ਗਏ। ਚਾਰ ਸਾਲ ਦਾ ਬੱਚੇ ਨੂੰ ਮਾਂ 'ਚ ਪੰਜ ਦਿਨ ਤੋਂ ਤੜਫ ਰਹੀ ਹੈ ਆਪਣੇ ਬੱਚੇ ਨੂੰ ਮਿਲਣ ਦੇ ਚਾਰ ਸਾਲ ਦੇ। ਜਦੋਂ ਸਦਰ ਥਾਣਾ ਖਰੜ 'ਚ ਜਾਂਦੀ ਹੈ, ਉੱਥੇ ਇੱਕ ਏਐਸਆਈ ਕੁਲਵਿੰਦਰ ਸਿੰਘ, ਏਐਸਆਈ ਨਾਲ ਮੇਰੀ ਹੁਣ ਗੱਲ ਵੀ ਹੋ ਕੇ ਹਟੀ ਹੈ, ਕਹਿੰਦਾ ਮੈਂ ਹਾਈ ਕੋਰਟ ਹੈ ਜੀ, ਉਹਨਾਂ ਦੇ ਸਾਰਾ ਮੈਟਰ ਧਿਆਨ 'ਚ ਹੈ, ਐਸਐਚਓ ਦੇ ਧਿਆਨ 'ਚ ਹੈ। ਪਰ ਲੇਕਿਨ ਉਲਟਾ ਮਾਂ ਨੂੰ ਕਹਿੰਦੇ, ਸਕੀ ਮਾਂ ਨੂੰ, ਵੀ ਤੇਰੇ ਤੇ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਹੋਊਗਾ। ਹਾਈ ਕੋਰਟ ਕਹਿ ਰਿਹਾ ਵੀ ਬੱਚਾ ਸਹੀ ਹੱਥਾਂ 'ਚ ਹੈ, ਸਹੀ ਮਾਂ ਕੋਲ ਹੈ, ਆਪਣਾ ਬੱਚਾ ਪੇਰੈਂਟਸ ਕੋਲ ਹੈ, ਬੱਚੀ ਬੱਚੀ ਕੋਲ ਹੈਗਾ। ਪਰ ਇੱਕ ਐਸਐਚਓ ਏਐਸਆਈ ਕਹਿੰਦਾ ਜੀ ਤੇਰੇ ਤੇ ਚਾਰ ਸੌ ਦਾ ਮੁਕੱਦਮਾ, ਚਾਰ ਸੌ ਵੀਹ ਦਾ ਮੁਕੱਦਮਾ ਦਰਜ ਹੋਊਗਾ। ਜਿਹੜੀਆਂ ਅਜਿਹੀਆਂ ਘਟਨਾ, ਇਹ ਪਹਿਲੀ ਘਟਨਾ ਨਹੀਂ ਹੈ, ਪਹਿਲਾਂ ਵੀ ਸਦਰ ਥਾਣੇ ਦੀ ਇੱਕ ਘਟਨਾ ਸੀ ਜਿਹੜੀ ਕੁੜੀ ਨੂੰ ਰਿਕਵਰ ਕਰਿਆ, ਨਾਬਾਲਗ ਕੁੜੀ ਨੂੰ, ਨਾਬਾਲਗ ਬੱਚੀ ਨੂੰ ਇੱਕ ਸਾਲ ਬਾਅਦ ਰਿਕਵਰ ਕਰਿਆ। ਉਹਨਾਂ ਦੀ ਨਲਾਇਕੀ ਕਰਕੇ ਉਸ ਨਾਬਾਲਗ ਕੁੜੀ ਕੋਲ ਇੱਕ ਬੱਚਾ ਪੈਦਾ ਹੋ ਗਿਆ ਜਿਹਨੂੰ ਹੁਣ ਨਾਰੀ ਨਿਕੇਤਨ ਛੱਡਿਆ ਵਾ। ਐਸਐਚਓ ਆਇਆ ਔਰ ਗਲਤੀ ਮੰਨੀ, ਮਾਫੀ ਮੰਗੀ, ਰਿਕਵਰ ਕਰਕੇ ਲਿਆ। ਪਰ ਹੁਣ ਕਿਸ ਕਿਸ ਪਿੱਛੇ ਅਸੀਂ ਧਰਨੇ ਲਾਈਏ ਜਾਈਏ, ਕਿਸ ਪਿੱਛੇ ਮੁਜ਼ਾਹਰੇ ਕਰੀਏ? ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਮੁੱਖ ਮੰਤਰੀ ਸਾਹਿਬ, ਜੇ ਕੋਈ ਐਸਐਚਓ ਏਐਸਆਈ ਨਹੀਂ ਕੰਮ ਕਰ ਕਰਦਾ, ਨਹੀਂ ਕੋਈ ਸਹੀ ਬੋਲਦਾ ਜਾਂ ਉਲਟੇ ਸਿੱਧੇ ਧਮਕੀ ਦਿੰਦਾ, ਇਹਨਾਂ ਤੇ ਤੁਰੰਤ ਪਹਿਲਾਂ ਤਾਂ ਇਹਨਾਂ ਤੇ ਕਾਰਵਾਈ ਹੋਏ, ਬਾਅਦ ਚ ਉਸ ਤੋਂ ਬੱਚਾ ਰਿਕਵਰ ਕਰਕੇ ਇਸ ਮਦਰ ਨੂੰ, ਇਸ ਬੱਚੀ ਨੂੰ, ਇਹਦੇ ਨੂੰ ਬੇਟਾ ਸੰਭਾਲਿਆ ਜਾਵੇ। ਅੱਜ ਦਰ ਦਰ ਦੀਆਂ ਠੋਕਰਾਂ ਪਿਛਲੇ ਪੰਜ ਸੱਤ ਦਿਨ ਤੋਂ ਖਾ ਰਹੀ ਹੈ ਤੇ ਇੱਥੇ ਆ ਕੇ ਸਵੇਰ ਦੀ ਅੱਜ ਰੋ ਰਹੀ ਹੈ, ਕਹਿੰਦੀ ਮੇਰਾ ਬੱਚਾ ਮੈਨੂੰ ਨਹੀਂ ਮਿਲਦਾ, ਮੈਂ ਤੜਫ ਰਹੀ ਹਾਂ, ਤੇ ਪੁਲਿਸ ਜਿਹੜੀ ਹੈ ਉੱਥੇ ਧਮਕਾ ਰਹੀ ਹੈ, ਮੈਨੂੰ ਡਰਾ ਰਹੀ ਹੈ ਵੀ ਤੇਰੇ ਤੇ ਪਰਚਾ ਦਰਜ ਹੋ ਜਾਊਗਾ।
ਅੱਛਾ ਕੁੰਭੜਾ ਸਾਹਿਬ, ਇਹ ਜਿਹੜਾ ਬੱਚਾ ਹੁੰਦਾ ਨਾਬਾਲਗ ਬੱਚਾ ਛੋਟਾ ਹੁੰਦਾ ਛੇ ਸਾਲ ਤੋਂ ਥੱਲੇ, ਉਹ ਤਾਂ ਇੱਕ ਮਾਂ ਦਾ ਹੱਕ ਬਣਦਾ ਕਿ ਆਪਣੇ ਕੋਲ ਰੱਖੇ।
ਇੱਕ ਸੌ ਇੱਕ ਪਰਸੈਂਟ ਛੇ ਸਾਲ ਤੋਂ ਜਾਂ ਸੱਤ ਸਾਲ ਤੋਂ ਬੱਚਾ ਮਾਂ ਰੱਖ ਸਕਦੀ ਹੈ। ਉਹ ਤੋਂ ਬਾਅਦ ਵੀ ਕੋਰਟ 'ਚ ਕੇਸ ਪਾ ਕੇ ਲੈਣਾ ਪੈਂਦਾ, ਉਹਦੇ ਕੋਈ ਪੜ੍ਹਾਈ ਬੇਸ ਤੇ ਲਾ ਲਈਏ ਜਾਂ ਕਿਸੇ ਤਰ੍ਹਾਂ ਲਾ ਲਈਏ ਵੀ ਤੁਸੀਂ ਕਰੋ, ਉਹ ਵੀ ਬੱਚੇ ਦੀ ਮਰਜ਼ੀ, ਬੱਚੇ ਦਾ ਥੋੜ੍ਹਾ ਬਹੁਤਾ ਲੈਂਦੇ ਹੋਗੇ ਜਾਂ ਕੋਈ ਗਾਰਡੀਅਨ ਬਣਾਉਂਦੇ ਆ, ਬੱਚੇ ਦੀ ਸੁਣਾਈ ਕਰਕੇ, ਬੱਚੇ ਦੀ ਮਾਂ ਦੀ ਸੁਣਾਈ ਕਰਕੇ ਤਾਂ ਕਿਤੇ ਕੋਰਟ 'ਚੋਂ ਛੇ ਸੱਤ ਸਾਲ ਬਾਅਦ ਬੱਚਾ ਲੈ ਸਕਦੇ ਹੋ। ਪਰ ਲੇਕਿਨ ਜਿਹੜਾ ਚਾਰ ਸਾਲ ਦਾ ਬੱਚਾ ਹੋਇਆ ਉਹ ਨਜਾਇਜ਼ ਹੈ, ਗਲਤ ਹੈ। ਇੱਕ ਹਾਈ ਕੋਰਟ ਦੇ ਹੁਕਮਾਂ ਨੂੰ ਨਹੀਂ ਮੰਨਿਆ, ਹਾਈ ਕੋਰਟ ਦੇ ਹੁਕਮਾਂ ਦੀ ਮਾਨਹਾਨੀ ਹੈ। ਜੇਕਰ ਇਹੀ ਐਸਐਸਪੀ ਮੋਹਾਲੀ, ਐਸਐਚਓ ਸਦਰ ਥਾਣਾ ਇਹ ਬੱਚਾ ਨਹੀਂ ਦਵਾਉਂਦੇ ਤਾਂ ਜਿਹੜੀ ਅਗਲੀ ਲੀਗਲੀ ਕਾਰਵਾਈ ਹੈ ਕਾਰ ਅਸੀਂ ਦੇ ਕੇ ਇੱਕ ਨੋਟਿਸ ਅਸੀਂ ਕੰਟੈਂਪਟ ਵੀ ਦਾਇਰ ਕਰਾਂਗੇ ਤਾਂ ਕਿ ਜਿਹੜੀ ਕੋਰਟ ਦੇ ਹੁਕਮਾਂ ਦੀ ਮਾਨਹਾਨੀ ਹੋ ਰਹੀ ਹੈ।
ਅਮਨਦੀਪ ਕੌਰ ਆ।
ਹਾਂਜੀ, ਕੀ ਨਾਮ?
ਮੇਰਾ ਨਾਮ ਅਮਨਦੀਪ ਕੌਰ ਆ, ਮੈਂ ਪਿੰਡ ਬੁਰਜ ਹਰੀ ਸਿੰਘ ਦੀ ਰਹਿਣ ਵਾਲੀ ਆ। ਦੋ ਹਜ਼ਾਰ ਅਠਾਰਾਂ ਵਿੱਚ ਮੇਰੀ ਮਨਪ੍ਰੀਤ ਸਿੰਘ ਮਨੀ ਪਿੰਡ ਸੈਦਪੁਰ ਨਾਲ ਵਿਆਹ ਹੋਇਆ ਸੀ। ਮੇਰੇ ਕੋਲ ਚਾਰ ਸਾਲ ਦਾ ਬੇਟਾ ਹੈ ਜੀ। ਮੈਂ ਆਪਣੀ ਜਾਣ ਪਛਾਣ ਦੇ ਰਿਸ਼ਤੇਦਾਰ ਕੋਲ ਅੰਗੇਜਮੈਂਟ ਤੇ ਆਈ ਸੀ। ਉੱਥੇ ਮੇਰੀ ਸਾਰੇ ਸਹੁਰਾ ਫੈਮਿਲੀ ਮੇਰਾ ਚਾਰ ਸਾਲ ਦਾ ਬੇਟਾ ਮੇਥੋਂ ਖੋਹ ਕੇ ਲੈ ਗਏ ਨੇ। ਮੈਂ ਥਾਣੇ ਵੀ ਗਈ ਖੂਨੀ ਮਾਜਰੇ, ਉੱਥੇ ਐਸਐਚਓ ਸਰ, ਏਐਸਆਈ ਸਰ, ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ। ਉਹਨਾਂ ਨੇ ਉਲਟਾ ਮੈਨੂੰ ਕਿਹਾ ਕਿ ਤੇਰੇ ਤੇ ਚਾਰ ਸੌ ਵੀਹ ਦਾ ਪਰਚਾ ਹੋਊਗਾ। ਰੋਂਦੀ ਕੁਰਲਾਉਂਦੀ ਰਹੀ, ਪਰ ਮੈਨੂੰ ਮੇਰਾ ਬੱਚਾ ਨਹੀਂ ਦਵਾਇਆ ਗਿਆ। ਪੰਜ ਦਿਨ ਹੋ ਗਏ ਮੈਂ ਐਵੇਂ ਫਿਰ ਰਹੀ ਹਾਂ, ਸਭ ਕਿਤੇ ਮੈਂ ਹੱਥ ਜੋੜ ਕੇ ਬੇਨਤੀਆਂ ਕਰ ਰਹੀ ਹਾਂ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਹਾਈ ਕੋਰਟ ਦੇ ਆਰਡਰ, ਇਹਨਾਂ ਨੇ ਮੇਰੇ ਤੇ ਕੇਸ ਪਾਇਆ ਸੀ ਮੇਰੇ ਸਹੁਰਾ ਫੈਮਿਲੀ ਨੇ, ਮੈਂ ਕੇਸ ਜਿੱਤੀ ਹਾਂ ਹਾਈ ਕੋਰਟ ਦਾ, ਬੱਚੇ ਦੀ ਕਸਟਡੀ ਮੈਨੂੰ ਦਿੱਤੀ ਗਈ ਆ, ਪਰ ਇਹਨਾਂ ਨੇ ਹਾਈ ਕੋਰਟ ਦੇ ਆਰਡਰਾਂ ਦੀ ਉਲੰਘਣਾ ਕੀਤੀ ਆ। ਮੇਰਾ ਚਾਰ ਸਾਲ ਦਾ ਬੇਟਾ ਮੈਥੋਂ ਖੋਹ ਕੇ ਲੈ ਗਏ ਨੇ। ਪੰਜ ਦਿਨ ਹੋ ਗਏ ਮੈਨੂੰ ਧੱਕੇ ਖਾਂਦੀ, ਪਰ ਮੇਰਾ ਬੇਟਾ ਕਿਸੇ ਨੇ ਨਹੀਂ ਦਵਾਇਆ। ਮੈਂ ਮੁੱਖ ਮੰਤਰੀ ਸਾਹਿਬ ਨੂੰ, ਡੀਐਸ ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਕਹਿੰਦੀ ਹਾਂ ਕਿ ਮੇਰਾ ਬੱਚਾ ਮੈਨੂੰ ਸੇਫ ਮੇਰੇ ਕੋਲ ਪਹੁੰਚਾਇਆ ਜਾਵੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਮੇਰਾ ਬੱਚਾ ਮੈਨੂੰ
ਤੇ ਜਦੋਂ ਥਾਣੇ 'ਚ ਗਏ, ਤੁਹਾਡੀ ਗੱਲ ਧਿਆਨ ਨਾਲ ਸੁਣੀ ਨਹੀਂ ਉਹਨਾਂ ਨੇ?
ਨਾ, ਪਹਿਲਾਂ ਤੇ ਜੀ ਮੈਨੂੰ ਕਹਿੰਦੇ ਹਾਈ ਕੋਰਟ ਦੇ ਆਰਡਰ ਆ, ਬੱਚਾ ਤੈਨੂੰ ਮਿਲੂਗਾ। ਜਿਸ ਟਾਈਮ ਮੇਰੇ ਸਹੁਰਾ ਫੈਮਿਲੀ ਆਈ, ਉਹਨਾਂ ਨੇ ਗੱਲਬਾਤ, ਪਤਾ ਨਹੀਂ ਉਹਨਾਂ ਨੇ ਕਿਆ ਕਿਹਾ, ਪੈਸੇ ਲੈ ਕੇ ਉਹਨਾਂ ਦਾ ਪੱਖ ਪੂਰਤਾ ਉਹਨਾਂ ਦਾ। ਫਿਰ ਮੈਨੂੰ ਧਮਕੀਆਂ ਦੇਣ ਲੱਗੇ, ਕਹਿੰਦੇ ਚਾਰ ਸੌ ਵੀਹ ਦਾ ਤੇਰੇ ਤੇ ਕੇਸ ਹੋਊਗਾ, ਤੂੰ ਆਪਣੇ ਸਹੁਰਾ ਪਰਿਵਾਰ ਦੇ ਨਾਲ ਜਾ, ਉੱਥੇ ਰਹਿ, ਤੇਰੇ ਬੱਚਾ ਉਹਨਾਂ ਨਾਲ ਸੇਫ ਆ, ਤੇਰੇ ਬੱਚੇ ਦੀ ਉਹ ਪਰਵਰਿਸ਼ ਵਧੀਆ ਕਰਨਗੇ। ਜੋ ਚਿੱਟਾ ਵੇਚ ਰਹੇ ਨੇ, ਗਲਤ ਕੰਮ ਕਰ ਰਹੇ, ਉਹ ਮੇਰੇ ਬੱਚੇ ਦੀ ਕਿਆ ਸੇਫਟੀ ਉਹਨਾਂ ਕੋਲ, ਕਿਆ ਮੇਰੇ ਬੱਚੇ ਦੀ ਪਰਵਰਿਸ਼ ਕਰਨਗੇ?
ਚਿੱਟਾ ਵੇਚਣ ਦੇ ਕੀ ਪ੍ਰੂਫ ਆ ਤੁਹਾਡੇ ਕੋਲ?
ਹਾਂਜੀ, ਦੋ ਹਜ਼ਾਰ ਬਾਈ ਚ ਵੀ ਉਹਨਾਂ ਦਾ ਨਾਮ ਆਇਆ ਹੋਇਆ, ਦੋ ਹਜ਼ਾਰ ਪੱਚੀ ਦੀ ਸ- ਸਰਪੰਚ ਕੋਲ ਲਿਸਟ ਵਿੱਚ ਉਹਨਾਂ ਦਾ ਨਾਮ ਆਇਆ ਹੋਇਆ ਜੀ। ਸਾਰੇ ਨਹੀਂ ਜੀ, ਸਰਪ ਉਹਨੇ ਸਰਪੰਚ ਕੋਲ ਲਿਸਟ 'ਚ ਨਾਮ ਆਇਆ ਹੈ।
ਨਹੀਂ, ਉਹ ਅਰੈਸਟ ਵੀ ਕੀਤੇ ਪੁਲਿਸ ਨੇ?
ਧਮਕੀਆਂ ਦਿੱਤੀਆਂ ਇਹਨਾਂ ਨੂੰ ਵੀ, ਵਾਰਨਿੰਗਾਂ ਦਿੱਤੀਆਂ ਗਈਆਂ ਵੀ ਇਹ ਕੰਮ ਨਾ ਕਰੋ। ਦੋ ਹਾਂਜੀ, ਦੋ ਹਜ਼ਾਰ ਉੱਨੀ ਵਿੱਚ ਇਹਨਾਂ ਨੂੰ ਖੈੜ ਦੇ ਸੀਬੀਆਈ ਸਟਾਫ ਚੱਕ ਕੇ ਲੈ ਕੇ ਗਿਆ ਸੀ ਚਿੱਟੇ ਦੇ ਮਾਮਲੇ 'ਚ।
ਪਿੰਡ ਦੀ ਪੰਚਾਇਤ ਨੇ ਮਤਾ ਪਾਇਆ ਵੀ ਤੁਸੀਂ ਨਾ ਵੇਚੋ।
ਉਸ ਟਾਈਮ ਚਿੱਟਾ ਇਹਨਾਂ ਦੇ ਘਰੋਂ ਬਰਾਮਦ ਹੋਇਆ ਸੀ। ਉਹਨਾਂ ਨੇ ਤਾਂ ਵਾਰਨਿੰਗ ਦੇ ਕੇ, ਲਾਸਟ ਵਾਰਨਿੰਗ ਦੇ ਕੇ ਛੱਡਤਾ ਸੀ। ਦੋ ਹਜ਼ਾਰ ਪੱਚੀ ਦੀ ਲਿਸਟ ਵਿੱਚ ਸਰਪੰਚ ਕੋਲ ਫੇਰ ਇਹਨਾਂ ਦੇ ਚਿੱਟੇ ਦੀ ਲਿਸਟ ਵਿੱਚ ਨਾਮ ਹੈ।
ਤੇ ਨਸ਼ਾ ਕੀ ਕੀ ਕਰਦੇ ਆ ਉਹ ਤੁਹਾਡੇ?
ਨਸ਼ਾ ਇਹ ਪਹਿਲਾਂ ਮੇਰੇ ਹਸਬੈਂਡ ਜੀ, ਮੇਰੇ ਹਸਬੈਂਡ ਡਰਿੰਕ ਵਗੈਰਾ ਕਰਦੇ ਆ ਜੀ।
ਦੱਸੋ।
ਸਾਸੂ ਮਾਂ ਸਾ- ਮੇਰੀ ਡਰਿੰਕ ਵੀ ਕਰਦੀ ਆ, ਭੁੱਕੀ ਵੀ ਖਾਂਦੀ ਏ ਤੇ ਨਸ਼ੇ ਦੀਆਂ ਗੋਲੀਆਂ ਖਾਂਦੀ ਏ।
ਤੇ ਸਹੀ ਸਲਾਮਤ ਉੱਥੇ ਕਿੰਨਾ ਟਾਈਮ ਤੁਸੀਂ ਰਹੇ ਵਿਆਹ ਤੋਂ ਬਾਅਦ?
ਛੇ ਕੁ ਮਹੀਨੇ ਰਹੀ ਆ ਜੀ, ਪਰ ਮੇਰੀ ਸੱਸ ਤੇ ਨਣਦ, ਨਣਦੋਈ ਆ, ਦਿਓਰ, ਇਹ ਮੇਰੇ ਨਾਲ ਪਹਿਲਾਂ ਤੋਂ ਹੀ ਮੇਰੇ ਨਾਲ ਲੜਾਈ ਕਲੇਸ਼ ਕਰਦੇ ਸੀ। ਮੇਰੇ ਹਸਬੈਂਡ ਮੇਰੇ ਨਾਲ ਛੇ ਮਹੀਨੇ ਤੱਕ ਠੀਕ ਰਹੇ ਨੇ, ਫਿਰ ਉਹ ਵੀ ਇਹਨਾਂ ਦੇ ਨਜਾਇਜ਼ ਸੰਬੰਧ ਆ ਕਿਸੇ ਜਨਾਨੀਆਂ ਨਾਲ, ਉਹਨਾਂ ਨੂੰ ਘਰੇ ਲੈ ਕੇ ਆਉਂਦਾ ਏ, ਉਹਨੂੰ ਘਰੇ ਲੈ ਕੇ ਆਉਂਦਾ, ਮੇਰੀ ਕੁੱਟਮਾਰ ਕਰਦਾ ਏ, ਕਹਿੰਦਾ ਕੰਪਰੋਮਾਈਜ਼ ਕਰ ਵੀ ਉਹ ਵੀ ਇੱਥੇ ਰਹੂ ਵੀ ਤੂੰ ਵੀ ਰਹਿ। ਮੇਰੇ ਨਾਲ ਬਹੁਤ ਧੱਕਾ ਹੋ ਰਿਹਾ, ਮੈਨੂੰ ਇਨਸਾਫ ਦਿਵਾਇਆ ਜਾਵੇ।
ਤੇ ਸੀਐਮ ਤੋਂ ਕੀ ਮੰਗ ਤੁਹਾਡੀ?
ਮੈਨੂੰ ਇਨਸਾਫ ਇਹੀ ਮੰਗ- ਮੈਨੂੰ ਇਨਸਾਫ ਦਿੱਤਾ ਜਾਵੇ ਮੰਗ ਆ, ਮੇਰੇ ਚਾਰ ਸਾਲ ਦਾ ਬੇਟਾ ਮੈਨੂੰ ਦਿੱਤਾ ਜਾਵੇ। ਪੰਜ ਦਿਨ ਹੋ ਗਏ ਮੈਨੂੰ ਤੜਫਦੀ ਫਿਰਦੀ ਨੂੰ।
ਤੇ ਬੱਚੇ ਸਮੇਤ ਤੁਸੀਂ ਫਿਰ ਰਹਿ ਕਿੱਥੇ ਰਹੇ ਹੋ ਉੱਥੇ?
ਮੈਂ ਆਪ- ਆਪਣੇ ਪੇਕੇ ਹੀ ਰਹਿ ਰਹੀ ਹਾਂ ਜੀ।
ਮਾਂ-ਬਾਪ ਵੀ ਨਹੀਂ ਹੈ
ਮੈਂ ਆਪਣਾ
ਤੁਹਾਡੇ ਮਾਂ-ਬਾਪ?
ਮਾਂ-ਬਾਪ ਵੀ ਨਹੀਂ।
ਮੇਰੇ ਮਾਂ-ਬਾਪ ਹੈ ਨਹੀਂ ਜੀ, ਮੇਰੇ ਮਾਂ-ਬਾਪ ਦੀ ਡੈਥ ਹੋਈ ਹੋਈ ਆ। ਮੈਂ ਬੱਚੇ ਨੂੰ ਆਪਣੇ ਪੜ੍ਹਨ ਲਾਇਆ ਹੋਇਆ private Green Valley Public School ਵਿੱਚ। ਮੇਰੇ ਬੱਚੇ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਹੈ।
ਤੁਹਾਡੇ ਫਿਰ ਰੋਟੀ ਅਹ ਰੋਜੀ ਰੋਟੀ ਦਾ ਕੀ ਸਾਧਨ ਹੈ?
ਜੀ, ਮੈਂ ਆਪ ਕੰਮ ਕਰ ਰਹੀ ਹਾਂ। ਹਾਂਜੀ, ਸੂਟ ਸਿਲਾਈ ਕਰਦੀ ਹਾਂ ਜੀ।
ਅਸੀਂ ਬਹੁਤ ਕੰਪਲੇਂਟ ਦਿੱਤੀ ਹੈ ਗੁੜੀਆ ਨੇ, ਉਹ ਤੁਹਾਨੂੰ ਦਿਖਾ ਰਹੇ ਹਾਂ, ਇਹਦੀ ਕਾਪੀ ਹੈ। ਤੇ ਆ ਇਹਨਾਂ ਦਾ ਬੱਚਾ ਛੋਟਾ ਜਿਹਾ ਬੇਟਾ ਹੈ ਜਿਹੜੇ ਨੂੰ ਖੋਹ ਕੇ ਲੈ ਗਏ ਬੱਚਾ ਜੀ। ਤੇ ਦੂਜਾ ਅਸੀਂ ਸਾਡੇ ਰਾਹੀਂ ਅੱਜ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਜੇਕਰ ਇਹ ਪੰਜ ਚਾਰ ਦਿਨ 'ਚ ਇਹਦਾ ਮਸਲਾ ਨਾ ਹੋਇਆ, ਬੱਚਾ ਵਾਪਸ ਨਾ ਦਵਾਇਆ ਪੁਲਿਸ ਨੇ, ਪ੍ਰਸ਼ਾਸਨ ਨੇ, ਉਹੀ ਜਿਵੇਂ ਪਹਿਲਾਂ ਸਦਰ ਥਾਣੇ ਦਾ ਘਿਰਾਓ ਕਰਕੇ ਉਸੇ ਐਸਐਚਓ ਨੂੰ, ਜਿਹੜਾ ਚਾਹੇ ਨਵਾਂ ਆਇਆ ਐਸਐਚਓ, ਉਸੇ ਐਸਐਚਓ ਨੂੰ ਦੱਸਾਂਗੇ ਵੀ ਤੂੰ ਕਿਵੇਂ ਜਿਹੜੇ ਦਬਕੇ ਗੁੜੀਆਂ ਨੂੰ ਮਾਰੇ ਐ, ਇਹ ਤੋਂ ਗੁੜੀਆ ਤੋਂ ਮਾਫੀ ਮੰਗੋ। ਜਿਹੜਾ ਕਹਿੰਦਾ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਹੋ ਗਿਆ, ਉਹਨਾਂ ਨੂੰ ਚੰਗੀ ਤਰ੍ਹਾਂ ਦੱਸਾਂਗੇ ਵੀ ਜਿਹੜਾ ਪੰਜਾਬ 'ਚ ਅੱਜ ਜਿਹੜਾ ਹੈਗਾ ਥਾਣਿਆਂ 'ਚ ਗੁੰਡਾ ਰਾਜ ਚੱਲ ਰਿਹਾ। ਲੋਕਾਂ ਨੂੰ ਅਹ, ਰੱਖ ਰਖਾਅ ਵਾਸਤੇ ਪੁਲਿਸ ਰੱਖੀ ਸੀ, ਨਾ ਕਿ ਡਰਾਉਣ ਧਮਕਾਉਣ ਵਾਸਤੇ ਪੁਲਿਸ ਰੱਖੀ ਹੈ।